ਸੋ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਯੋ ਜਿਤਨੇ ਵੀ ਹਮਾਰੇ ਵੀਰ ਭੈਣ ਭਾਈ ਉਰਾ ਪਹੁੰਚੇ, ਸਾਰਿਆਂ ਕਾ ਤਹਿ ਦਿਲ ਤੇ ਸਵਾਗਤ ਕਰ ਰਹੇ ਜੀ। ਜਿਹੜੇ ਬਾਹਰਲੇ ਪਾਸੇ ਠੰਡ ਸੇਕ ਰਹੇ ਵਾ, ਅੰਦਰ ਆ ਜਾਓ, ਫਿਰ ਬਾਅਦ ਮੇਂ ਕੁਰਸੀ ਨਹੀਂ ਮਿਲਣੀ, ਕੁਰਸੀ ਕਾ ਹੀ ਰੌਲਾ ਸਾਰਾ। ਔਰ ਦੀਵਾਲੀ ਕਾ ਮੇਲਾ, ਉਸਤਾਦ ਜੀ ਵੀ ਪਹੁੰਚ ਗਏ, ਮਜੀਸ਼ੀਅਨ ਸਾਰੇ ਲੱਗ ਜਾਣੇ, ਇਬ ਰੰਗਾ ਰੰਗ ਪ੍ਰੋਗਰਾਮ ਚਲੇਗਾ ਥਾਰੇ ਵਾਸਤਾ। ਔਰ ਖਾਸ ਕਰਕੇ ਮੇਰੀਆਂ ਬੀਬੀਆਂ ਭੈਣਾਂ ਦੁਪਹਿਰ ਤੇ ਲੱਗੀਆਂ ਹੋਈਆਂ ਵਿਚਾਰੀਆਂ, ਇਹ ਡੈਕੋਰੇਟ ਵਾਲੇ 2 ਵਜੇ ਕੇ ਲੱਗੇ ਵੇ ਸਾਰੇ ਹਾਲ ਨੂੰ ਡੈਕੋਰੇਟ ਕਰਨ ਵਾਸਤਾ। ਔਰ ਮਾਰੀ ਬੀਬੀਆਂ ਭੈਣਾਂ ਬਿਊਟੀ ਪਾਰਲਰ ਮਾ ਗਈਆਂ ਵੀਆਂ ਦੁਪਹਿਰ ਕੀਆਂ ਡੈਕੋਰੇਟ ਹੋਣ ਵਾਸਤਾ। ਸੋ ਤਾੜੀ ਮਾਰ ਦਿਓ ਇੱਕ ਦੀਵਾਲੀ ਕੇ ਨਾਂ ਪਾ ਸਾਰੇ ਜੀ। 16 ਸੰਗਾਰ ਕਰੇ ਵੇ ਸਾਰਿਆਂ ਨੇ। ਦੇਖੋ, ਇਹ ਲੌਰੀਆ ਵੀ 16 ਸੰਗਾਰ ਕਰਕੇ ਆਈ ਅੱਜ, ਦੇਖੋ ਬੜੀ ਖੁਸ਼ੀ ਔਰ ਬਹੁਤ ਵਧੀਆ। ਪਹਿਲਾਂ ਤਾਂ ਸਵਾਗਤ ਕਰਾਂ ਹਰਜੋਤ ਬੈਂਸ ਸਾਹਿਬ, ਜੀ ਆਇਆਂ ਨੂੰ ਥਾਰਾ ਜੀ, MPP West ਤੋਂ ਸਾਡੇ ਵਿੱਚ ਪਹੁੰਚੇ ਜੀ ਬੈਂਸ ਸਾਹਿਬ। ਔਰ ਸਤਪਾਲ ਜੌਹਲ ਸਾਹਿਬ, ਜੌਹਲ ਸਾਹਿਬ ਸਕੂਲ ਟਰਸਟੀ, ਉਹ ਵੀ ਸਾਡੇ ਵਿੱਚ ਪਹੁੰਚੇ ਹੋਏ ਆ ਜੀ। ਤੇ ਸਾਡੇ ਅਜੀਤ ਤੋਂ ਪੱਤਰਕਾਰ ਸਾਹਿਬ ਬਾਜਵਾ ਜੀ, ਉਹ ਵੀ ਪਹੁੰਚੇ ਆ ਜੀ। ਇਨਕਾ ਖਿਆਲ ਰੱਖਣਾ ਵਾ, ਫੋਟੋ ਇਹਨਾਂ ਨੇ ਲਾਣੀ ਮਾਰੀ। ਕਿਉਂ ਬਾਜਵਾ ਸਾਹਿਬ? ਵੈਸੇ ਬਾਜਵਾ ਸਾਹਿਬ ਅਜੀਤ ਦੇ ਬਹੁਤ ਪੁਰਾਣੇ ਪੱਤਰਕਾਰ ਹੈ ਜੀ, ਇਹਨਾਂ ਕਾ ਬਹੁਤ ਪੁਰਾਣਾ। ਬਾਕੀ ਮਹਿਫਲ ਮੀਡੀਆ ਤੇ ਸਾਰੇ ਜਿੰਨੇ ਵੀ ਸਾਡੇ ਦੋਸਤ ਮਿੱਤਰ ਪਿਆਰੇ ਉਰੇ ਪਹੁੰਚੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਸਿੰਗਰ ਸਾਹਿਬ ਵੀ ਪਹੁੰਚੇ ਹੋਏ ਮਾਰੇ ਇਲਾਕੇ ਕੇ, ਰੋਮੀ ਕਾ ਯਾਰ ਪਹੁੰਚਿਆ ਵਾ ਉਰਾ ਅੱਜ। 16 ਸੰਗਾਰ ਕੀ ਬਾਤ ਹੋ ਰਹੀ ਥੀ। ਇਸ ਤੇ ਪਹਿਲਾਂ ਕਿ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ, ਇੱਕ ਵਾਰ ਫੇਰ ਜਿਤਨੇ ਹਮਾਰੇ ਸਪਾਂਸਰ, ਮੈਂ ਹੌਲੀ ਹੌਲੀ ਸਾਰੇ ਸਪਾਂਸਰਸ ਵੀ ਆਪਾਂ ਜਿੱਥਾ ਸਟੇਜ ਕੇ ਉੱਪਰ ਲੈ ਕੇ ਆਣੇ। ਅਮਨ ਜੀ ਕਾ ਖਾਸ ਕਰਕੇ ਧੰਨਵਾਦ ਕਰਾਂ, ਅਮਨ ਜੀ ਔਰ ਗਗਨ ਜੀ, ਜਿਨ੍ਹਾਂ ਨੇ ਇਹ ਸਾਰਾ ਰਲ ਮਿਲ ਕਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਔਰ ਯੋ ਨਿਸ਼ਾਨ ਭਾਈ ਦਾ ਵੀ ਧੰਨਵਾਦ। ਨਿਸ਼ਾਨ ਜੀ, ਥਮ ਉੱਥੇ ਹੀ ਅੱਜ, ਆ ਜਾਓ ਜੀ, ਆ ਜਾਓ, ਜੀ ਆਇਆਂ ਨੂੰ। ਤਾੜੀ ਮਾਰ ਦਿਓ ਜੀ ਇੱਕ, ਇਹਨਾਂ ਨੇ ਬਹੁਤ ਮਿਹਨਤ ਕਰਕੇ ਅੱਜ ਆਪਾਂ ਸਾਰੀ ਰੂਹਾਂ ਨੂੰ ਇਕੱਠੇ ਕਰ ਲਿਆ। ਤਾੜੀ ਬਹੁਤ ਹੌਲੀ ਹੌਲੀ, ਦੱਬ ਕਾ ਮਾਰੋ ਮਾੜੀ, ਪਤਾ ਲੱਗੇ। ਜੇ ਕਿਸੇ ਕਾ ਨਾਂ ਨਾ ਬੋਲਿਆ ਗਿਆ ਹੋਏ, ਮੈਨੂੰ 100 ਡਾਲਰ ਦੇ ਕਾ ਦੁਬਾਰਾ ਬੁਲਵਾ ਲਿਓ ਮੇਰੇ ਤੇ, ਮੈਂ ਬੋਲ ਦਿਆਂਗਾ। ਆ ਜਾਓ ਫਿਰ ਵੀ ਨਿਸ਼ਾਨ ਜੀ, ਆ ਜਾਓ। ਇਹ ਸਾਰੀ ਮੈਨੇਜਮੈਂਟ, ਇਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਬੜੀ ਵਧੀਆ ਗੱਲ ਲੱਗ ਰਹੀ। ਔਰ ਹੁੰਦਲ ਫੋਟੋਗ੍ਰਾਫਰ ਝੁਕ ਝੁਕ ਕਾ ਫੋਟੋ ਖਿੱਚ ਰਿਹਾ, ਜੇ ਅੱਖਾਂ ਬੰਦ ਆ ਗਈਆਂ, ਹਿਸਾਬ ਲਾ ਲਈ ਫਿਰ। Thank you. ਸੋ ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਦਾ ਆਗਾਜ਼ ਆਪਾਂ ਸ਼ੁਰੂ ਕਰਨਾ, ਇਸ ਤੇ ਪਹਿਲਾਂ ਕਿ ਆਪਾਂ ਅਗਲੀ ਕਾਰਵਾਈ ਕरें। 16 ਸੰਗਾਰ ਕੀ ਗੱਲ ਕਰ ਰਿਹਾ ਥਾ। ਦੇਖੋ ਬਾਜਵਾ ਸਾਹਿਬ, 16 ਸੰਗਾਰ ਪੁਰਾਣੇ ਜ਼ਮਾਨੇ ਮੇਂ ਹੋਏ ਕਰਤੇ। 16 ਸੰਗਾਰ ਰਾਜੇ ਮਹਾਰਾਜੇ ਕੇ ਟਾਈਮ ਕੇ ਵਿੱਚ ਸੁਣੇ ਕਰਤੇ ਬਈ, ਕਹਿ ਲਓ ਵੀ ਸਵਰਗ ਕੀ ਅਪਸਰਾ 16 ਸੰਗਾਰ ਕਰਿਆ, 16 ਸੰਗਾਰ। ਇਹ 16 ਸੰਗਾਰ ਕੇ ਵਿੱਚ ਇਹ ਦੇਖ ਲਓ ਵੀ ਇਤਨੀ ਖੂਬਸੂਰਤੀ ਹੋਏ ਕਰਤੀ। ਮਾਰੀ ਬੀਬੀਆਂ ਭੈਣਾਂ ਨੇ 16 ਸੰਗਾਰ ਕੇ ਵਿੱਚ ਇੱਕ ਸੰਗਾਰ ਹੋਰ ਜੋੜਤਾ, 17 ਸੰਗਾਰ ਕਰਤੇ। ਵਾ 17ਵਾਂ ਸੰਗਾਰ ਫਿਲਟਰ।
ਫਿਲਟਰ, ਇਹ ਦੇਖ ਲਓ ਵੀ ਫਿਲਟਰ ਦਾ ਇਤਨਾ ਜ਼ਮਾਨਾ ਆ ਗਿਆ, ਇਤਨਾ ਘੈਂਟ ਫਿਲਟਰ, ਚਾਹੇ ਪਾਣੀ ਵਾਲਾ ਫਿਲਟਰ ਚਾਹੇ ਮੋਬਾਈਲ ਵਾਲਾ ਫਿਲਟਰ, ਜਿੱਥਾ ਲੱਗ ਗਿਆ ਬੰਦੇ ਨੂੰ ਚਾਰ ਚੰਦ ਲਾ ਦਿਆ। ਔਰ ਦੇਖ ਲਓ ਬਈ ਕਈ ਬੀਬੀਆਂ ਭੈਣਾਂ ਦੇਖ ਲਓ ਵੀ ਉੱਥਾ ਬਿਊਟੀ ਪਾਰਲਰ ਦੇ ਵਿੱਚ ਜਾ ਕੇ ਵੀ ਉੱਥਾ 1.5 ਘੰਟਾ ਲਾ ਕਾ ਪੂਰਾ ਐਨ ਕਰਾ ਕਾ ਸੈਟਿੰਗ ਫੈਟਿੰਗ, ਉਸ ਤੋਂ ਬਾਅਦ ਬਾਹਰ ਨਿਕਲ ਕੇ ਫੋਟੋ ਖਿੱਚਣ ਲੱਗੇ ਵੀ ਫਿਲਟਰ ਲਾ ਕੇ ਫੋਟੋ ਖਿੱਚਾਂ। ਦੇਖੋ ਮੰਨਾ ਪੱਕੀ ਗੱਲ ਹੈ ਜੀ, ਇਹ ਇਸ ਤਰ੍ਹਾਂ ਹੀ ਹੋਵਾ। ਬਾਕੀ ਬੰਦੇ ਤੋਂ ਰੱਬ ਨੇ ਪਹਿਲਾਂ ਹੀ ਕਿਤਨੇ ਖੂਬਸੂਰਤ ਬਣਾ ਕੇ ਭੇਜੇ। ਸ਼ੁਕਰ ਕਰੋ ਜੌਲ ਸਾਹਿਬ, ਬੈਨ ਸਾਹਿਬ, ਵੀ ਆਪਾਂ ਨੂੰ ਰੱਬ ਨੇ ਪਹਿਲਾਂ ਹੀ ਇਤਨਾ ਸੋਹਣਾ ਬਣਾ ਕੇ ਭੇਜਿਆ। ਜੇ ਆਪਾਂ ਵੀ ਬਿਊਟੀ ਪਾਰਲਰ ਜਾਇਆ ਕਰਦੇ ਫੇਰ ਆਪਾਂ ਨਾ ਉਰਾ ਟਾਈਮ ਗੱਲ ਪਹੁੰਚੇ ਹੁੰਦੇ ਟਾਈਆਂ ਲਾ ਕੇ ਸਾਰੇ, ਫੇਰ ਲੇਟ ਆਂਦੇ ਆਪਾਂ। ਔਰ ਰੱਬ ਨੇ ਮਾਰੀ ਡਿਊਟੀ ਲਾਈ ਬਈ ਆਪਾਂ ਸੋਹਣੇ, ਪਰ ਆਪਾਂ ਨੇ ਬਿਊਟੀ ਪਾਰਲਰ ਦਾ ਖਰਚਾ ਜਿਹੜਾ ਇਸੀ ਤਰ੍ਹਾਂ ਤਾਰਨਾ। ਇਹ ਮੈਂ ਸਟੇਜ ਕੇ ਉੱਪਰ ਬੁਲਾਣਾ ਵੈਨਕੂਵਰ ਵਾਲੀ ਨੂੰ, preeto, ਤਾੜੀ ਮਾਰ ਦਿਓ ਜੀ, ਬਹੁਤ ਵਧੀਆ ਕਮੇਡੀਅਨ ਮਾਰੇ ਵਿੱਚ ਪਹੁੰਚੇ ਵੈਨਕੂਵਰ ਤੇ। ਆਓ ਜੀ, ਜੀ ਆਇਆਂ ਨੂੰ। ਇਹ ਬੈਗ ਦੇਖ ਲਓ ਕਿਤਨਾ ਬੜਾ ਲੈ ਕੇ ਆਏ ਵੀ ਸਮੋਸੇ ਗੈਲੇ ਲੈ ਕੇ ਜਾਣੇ ਇਹਨਾਂ ਨੇ ਨਾਲ ਨਾਲ।
ਬੈਗ ਰੱਖਣ ਨੂੰ ਨਾ ਕਹੀਂ, ਮੈਂ ਕਿਹਾ ਮੇਰੇ ਬੈਗ 'ਚ ਨਿੱਕ ਸੋਕਾ ਬਹੁਤ ਚੀਜ਼ਾਂ ਹੈ ਬੁੜੀਆਂ ਦੀਆਂ ਹੁੰਦੀਆਂ, ਤੈਨੂੰ ਕੀ ਪਤਾ ਲੱਗਦਾ ਹੈ? ਹੈ ਕਿੰਨੀ ਰੌਣਕ ਮਹਿਲ ਲੱਗੀ ਕਿਤੇ ਦੀਵਾਲੀ ਦੀ। ਹੈ ਕੌਣ ਕਹਿੰਦਾ ਕਿ ਇੰਡੀਆ ਹੀ ਤਿਉਹਾਰ ਮਨਾਏ ਜਾਂਦੇ ਆ, ਇੱਥੇ ਘੱਟ ਆ ਕਿਸੇ ਨਾਲੋਂ?
ਹੈਲੋ ਹੈਲੋ,
ਹੈ ਵੇਖ ਤੇ ਸੀ।
ਇਹ क्या कह रही थी?
ਮੈਂ ਕੀ bag, ਮੈਂ ਕਿਹਾ ਬੈਗ ਨਾ ਥੱਲੇ ਰੱਖਣ ਨੂੰ ਕਹੀਂ
Bag bag ਬੈਗ तो इतना बड़ा लिया हुआ है और मोबाइल का रिचार्ज हमारे वर्गिਆਂ ਤੇ ਕਰਾਈ ਜਾ।
ਭਰਾਵਾ। ਇੱਕ ਤੇ ਮੈਨੂੰ ਤੇਰੀ ਬੋਲੀ ਨਹੀਂ ਸਮਝ ਲੱਗਦੀ ਅੱਧੀ, ਤੂੰ ਕੀ ਬੋਲਣ ਦਿਆ ਵਾ ਨਾ, ਪਤਾ ਨਹੀਂ ਕਿਹੜੀ ਹਰਿਆਣੀ ਹਰੂਣੀ, ਪਤਾ ਨਹੀਂ ਕਾਹਦੀ।
ਮੇਰੀ ਬੋਲੀ ਨਹੀਂ ਸਮਝ ਆਂਦੀ? ਮੈਂ Ladda puadhi ਪੰਜਾਬ ਵਾਲਾ।
ਅੱਛਾ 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 ਅੱਛਾ, ਠੀਕ ਆ ਠੀਕ ਆ।
ਹਾਂ, ਪੁਆਧ ਏਰੀਆ। ਅੱਛਾ, ਥਮ ਪੁਆਧ ਗਏ? ਹਾਂ, ਪੁਆਧ ਦਾ ਆਪਣਾ ਸਵਾਦ ਕਿਸੇ ਨੂੰ ਕਿਆ ਪਤਾ ਜੀ। ਅਬ ਵੈਸੇ ਇੱਕ ਗੱਲ ਹੈ ਥਮ ਤੁਹਾਡੀ ਬੋਲੀ ਮਾਝੀ, ਹਾਂ ਇਹ ਤਾਂ ਹੈ ਜੀ।
ਮੇਰੀ ਬੋਲੀ ਘੱਟ ਆ ਵੇ? ਮਾਝੀ।
ਵੈਸੇ ਵੀ ਰੱਬ ਨੇ ਨਾ ਤੁਹਾਨੂੰ ਗੁਣ ਇੱਕੇ ਦਿਆ ਸਭ ਤੋਂ ਵਧੀਆ।
ਹਾਂ।
ਇਹ ਵੀ ਮਤਲਬ ਹਰ ਚੀਜ਼ ਦੇ ਵਿੱਚ ਮੈਂ ਥਾਰੀ ਪਹਿਲ ਹੋਵਾ, ਬੰਦਾ ਕੁਝ ਨਹੀਂ ਕਰ ਸਕਦਾ, ਚਾਹੇ ਥਾਣੇਦਾਰ, ਚਾਹੇ ਇੱਧਰ ਲੀਡਰ ਵੀ ਬੈਠੇ, ਪੱਤਰਕਾਰ ਵੀ ਬੈਠੇ, ਬਾਹਰ ਪੁਲਿਸ ਵਾਲੇ ਵੀ ਬੈਠੇ, ਇਹ ਬਾਹਰ ਇਹ ਟੌਰ ਹੀ ਨਾ ਕਿ ਘਰਾਂ ਜਾਗਾ ਤਾਂ ਯੋ ਵੀ ਬੀਗੀ ਬਿੱਲੀ ਬਣ ਜਾ।
ਆਹੋ, ਕਿ ਤੂੰ ਵੇਖ ਗੱਲਾਂ ਕਰਨ ਦਿਆ, ਮੈਂ ਕਿਹਾ ਮੌਜਾਂ ਵੇਖ ਵੇਖ ਤੇ ਕਿੱਡਾ ਸੋਹਣਾ ਕਿਤੇ ਹੈ ਅੱਜ ਮਾਹੌਲ ਬਣਿਆ।
ਹਾਂ
ਤੂੰ ਪਹਿਲਾਂ ਮੈਨੂੰ ਇੱਕ ਗੱਲ ਸੁਣ, ਮੈਂ ਕਿਹਾ ਰੱਬ ਦੀ ਮਿਹਰ ਦੇ ਨਾਲ ਆਪਾਂ ਇੱਥੇ ਇਕੱਠੇ ਹੋਏ ਆ ਤੇ ਪਹਿਲਾਂ ਰੱਬ ਦਾ ਸ਼ੁਕਰ ਕਰਨਾ ਨਹੀਂ ਬਣਦਾ, ਹਨਾ?
ਹਾਂ ਹਾਂ, ਰੱਬ
ਤੂੰ ਮੇਰਾ ਸਾਥ ਦੇਈਂ ਬੋਲੀ ਪਿੱਛੇ ਹੈ, ਮੈਂ ਇੱਕ ਬੋਲੀ ਪਾਉਂ ਬਾਬੇ ਦੇ ਨਾਂ ਤੇ ਹੈ।
ਹਾਂ ਠੀਕ ਹੈ ਜੀ, ਮੈਂ ਪਾਵਾਂਗਾ ਜੀ ਸਾਥ ਪ੍ਰੋਪਰ।
ਓਕੇ, ਸਾਰੇ ਜਾਣੇ ਪਿੱਛੇ ਬੋਲਿਓ। ਪਹਿਲਾਂ ਤੇ ਬਾਬੇ ਦਾ ਸ਼ੁਕਰ ਕਰੀਏ ਕਿ ਆਪਾਂ ਇੱਥੇ ਰੌਣਕਾਂ ਲਾ ਕੇ ਬੈਠੇ ਸਾਰੇ ਹੈ, ਬਾਬੇ ਦੇ ਕਰ ਕਿਰਪਾ ਨਾਲ ਹੀ ਬੈਠੇ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਤਾਂ ਹੈ ਜੀ।
ਚੱਲ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ।
ਉੱਚੀ ਉੱਚੀ।
ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ।
ਆਈਂ ਬਾਬਾ ਨਾਨਕਾ।
ਉੱਚੀ ਬੋਲ ਥੋੜਾ।
ਇਹ ਮੇਰਾ ਸਪੀਕਰ ਬਹੁਤ ਬੜਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਸੱਚੀ ਜਦੋਂ ਮੈਨੂੰ ਪਤਾ ਲੱਗਾ ਨਾ ਕਿ ਆਰਕੇ ਐਂਟਰਟੇਨਮੈਂਟਸ ਵਾਲੇ ਤੇ ਮਹਿਫਿਲ ਮੀਡੀਆ ਵਾਲੇ ਕਰਾਉਣ ਡੇ ਦੀਵਾਲੀ ਦਾ ਮੇਲਾ, ਮੈਂ ਤੇ ਸੱਬੋ ਦੇ ਪਾਪੇ ਨੂੰ ਇੱਕੋ ਗੱਲ ਕਹਿਤੀ, ਮੈਂ ਕਿਹਾ ਮੈਂ ਤੇ ਜਾਣਾ ਹੀ ਜਾਣਾ ਹੈ।
ਹਾਂ,
ਬਥੇਰਾ ਕੰਜਰਖਾਨਾ ਕੀਤਾ ਉਹਨੇ ਘਰੇ। ਆਹੋ, ਤਿੜਫਿੜ ਕਰਦਾ ਸੀ, ਕਹਿੰਦਾ ਸੀ ਨਹੀਂ ਜਾਣਾ, ਅਗਲੇ ਸਾਲ ਚੱਲ ਜੀ। ਮੈਂ ਕਿਹਾ ਮੈਂ ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ।
ਅੱਛਾ,
ਹੈਂ
ਉਸ ਨੂੰ ਪਤਾ ਦਾ ਵੀ ਪਟਾਕਾ ਕਿਤੇ ਹੋਰ ਪਾਸੇ ਨਾ ਚੱਲ ਜੇ।
ਵੇ ਪਤਾ ਨਹੀਂ ਕੀ ਬੋਲੀ ਜਾਣਾ ਤੂੰ, ਚੁੱਪ ਕਰ ਜਾ, ਪਹਿਲਾਂ ਮੇਰੀ ਗੱਲ ਕੰਪਲੀਟ ਕਰ ਲੈਂਦੇ।
ਇਹ ਤਾਂ ਸਮਝ ਗਏ ਸਾਰੇ, ਇਹ ਸਮਝ ਗਏ।
ਹੈਂ, ਚੁੱਪ ਕਰ ਵੇ ਭਰਾਵਾ, ਕੋਈ ਚੱਜ ਦੀ ਗੱਲ ਕਰ। ਹੈਂ, ਮੈਂ ਕਿਹਾ ਮੈਂ ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ।
ਅੱਛਾ,
ਹੈਂ, ਆਹੋ, ਫੇਰ ਮੰਨਿਆ ਕਿ ਫਿਰ ਰੋਟੀਆਂ ਨਹੀਂ ਤੇ ਰੋਟੀਆਂ ਨਹੀਂ ਖਾਣੀਆਂ ਘਰ ਜਾ ਕੇ ਫਿਰ ਉਹਨੇ।
ਫੇਰ ਮੰਨ ਗਿਆ? ਹਾਂ, ਇਹ ਤਾਂ ਹੈ।
ਹੈਂ, ਆਹੋ,
ਵੈਸੇ ਕੈਨੇਡਾ ਕੇ ਵਿੱਚ ਇੱਕ ਬਾਤ ਹੈ ਮੰਨਣੇ ਵਾਲੀ, ਕੈਨੇਡਾ ਕੇ ਵਿੱਚ ਬੰਦੇ ਦਾ ਬੈਂਕ ਅਕਾਊਂਟ ਬੇਸ਼ੱਕ ਭਰੇ ਚਾਹੇ ਨਾ ਭਰੇ, ਭਾਂਡਿਆਂ ਵਾਲਾ ਸਿੰਕ ਜ਼ਰੂਰ ਭਰਿਆ ਰਹਾ।
ਹਾਂ, ਉਹ ਕਿਉਂ
ਜਨਾਨੀਆਂ ਕਿਹੜਾ ਧੋਵਾਂ। ਇਹ ਵੀ ਦੇਖ ਲਿਓ, ਕਰਵਾ ਚੌਥ ਵਾਲੇ ਦਿਨ ਜਿਹੜਾ ਮੇਰਾ ਪਤੀ ਪਰਮੇਸ਼ਵਰ ਹੈ, ਮੇਰਾ ਫਲਾਣਾ ਹੈ, ਮੇਰਾ ਫਲਾਣਾ ਹੈ, ਦੀਵਾਲੀ ਤੇ ਪਹਿਲਾਂ ਪਹਿਲਾਂ ਉਸ ਨੂੰ ਜਾਲੇ ਝਾੜਨ ਵਾਸਤੇ ਲਾਇਆ ਵਾ ਪਤੀ ਪਰਮੇਸ਼ਵਰ ਨੂੰ ਸਾਰਿਆਂ ਨੇ।
ਨਹੀਂ? ਤੇ ਘਰ ਦੀਆਂ ਇੰਨਾ ਕੰਮ ਕਰਦੀਆਂ ਵੀ ਉਹ ਕਿਸੇ ਖਾਤੇ 'ਚ ਨਹੀਂ ਹੈ।
ਇਹ
ਨਿਆਣੇ ਸਾਂਭਦੀਆਂ, ਪੋਚੇ ਲਾਉਂਦੀਆਂ, ਮੈਂ ਕਹਿੰਦੀ ਹੋਰ ਕਿਤੇ ਤੇ ਕੰਮ ਕਿਤੇ ਮੁੱਕਦੇ ਹੀ ਨਹੀਂ ਅੱਧੀ ਰਾਤ ਤੱਕ।
ਬੰਦਾ ਤੀਵੀਆਂ ਨੂੰ ਸਾਂਭਾ, ਇਹ ਥੋੜਾ ਕੰਮ ਬੰਦੇ ਦਾ। ਇਹ ਪੁੱਛ ਕੇ ਦੇਖੋ ਬੰਦਿਆਂ ਨੂੰ ਵਿਚਾਰਿਆਂ ਨੂੰ, ਇਹ ਤੀਵੀਆਂ ਨੂੰ ਸਾਂਭ ਰਹੇ, ਲੇਡੀਜ਼ ਨੂੰ ਸਾਂਭਾ ਬੰਦਾ ਸਭ ਤੇ ਔਖਾ ਕੰਮ ਆ।
ਜਾ ਵੇ ਪਰਾਂ, ਮੈਂ ਕਹਿੰਦੀ ਸਗੋਂ ਬੰਦਿਆਂ ਨੂੰ ਸਾਂਭਣਾ ਔਖਾ ਕੰਮ ਹੀ, ਨਾਲੇ ਨਿਆਣੇ ਸਾਂਭੋ ਤੇ ਨਾਲੇ ਬੰਦਿਆਂ ਨੂੰ ਵੀ ਸਾਂਭੋ।
ਨਹੀਂ ਨਹੀਂ ਨਹੀਂ, ਇਹ ਤਾਂ ਗੱਲ ਹੈ ਨਹੀਂ
ਜਿੰਨਾ ਕੰਮ ਬੁੜੀਆਂ ਦਾ ਔਖਾ ਹੈ ਨਾ, ਬੰਦਿਆਂ ਦਾ ਨਹੀਂ ਹੋ ਸਕਦਾ।
ਹੈ। ਇਹ ਤਾਂ ਕੰਪੀਟੀਸ਼ਨ ਕਰਾ ਕੇ ਦੇਖ ਲੈਂਗੇ, ਪੁੱਛ ਕੇ ਦੇਖ ਲੈਂਗੇ ਉਰਾ। ਪਰ ਇੱਕ ਬਾਤ ਹੈ ਵੀ ਬੰਦੇ ਔਰ ਤੀਵੀਆਂ ਦਾ ਫਰਕ ਤਾਂ ਹੈ ਮਾੜਾ ਮੋਟਾ, ਵੀ ਮਿਹਨਤ ਜ਼ਿਆਦਾ ਕਰਾਂ ਲੇਡੀਜ਼, ਚਾਹੇ 2 ਦਿਨ ਜਾਵੇਂ 7 ਦਿਨ ਸੁਣਾਉਂਦੀ ਰਹਾਂ ਵੀ ਮੇਰੀ ਸ਼ਿਫਟ ਫਲਾਣੇ ਵੱਜ ਗਿਆ ਫਲਾਣੇ ਮਿੰਟ ਪਾ, ਫਲਾਣੇ ਵੱਜ ਗਿਆ ਫਲਾਣੇ ਮਿੰਟ ਪਾ।
ਮੇਰੀ ਗੱਲ ਸੁਣ, ਮੈਨੂੰ ਤੇ ਅੱਜ ਇਦਾਂ ਦੀ ਫੀਲਿੰਗ ਆਉਣ ਡਈ, ਪਤਾ ਕਿੱਦਾਂ ਬਰੈਂਪਟਨ ਆ ਕੇ ਕਿ ਜਿੱਦਾਂ ਮੈਂ ਨਾ ਪੇਕੇ ਆਈ ਹੁੰਨੀ।
ਹਾਂ, ਇਹ ਇੱਕ ਮਿੰਟ। ਹਾਂ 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 ਹਾਂ। ਔਰ ਯੋ preeto ਖੋਸਾ ਸਾਹਿਬ ਵੀ ਹਮਾਰੇ ਵਿੱਚ ਆ ਗਏ।
ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ।
ਖੋਸਾ ਸਾਹਿਬ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ। ਔਰ ਹਰਕੀਰਤ ਜੀ ਵੀ ਪਹੁੰਚੇ ਹਮਾਰੇ ਮਾ ਡਿਪਟੀ ਮੇਅਰ ਸਾਹਿਬ, ਇਨਕਾ ਵੀ ਅਸੀਂ ਜੀ ਆਇਆਂ ਕਰਾਂ ਜੀ, welcome ਕਰਾਂ। ਔਰ ਗੈਸਟ ਹਮਾਰੇ ਸਾਰੇ ਪਹੁੰਚ ਰਹੇ। ਔਰ ਇੱਧਰਲੇ ਪਾਸੇ ਹਮਾਰੇ ਉਸਤਾਦ ਜੀ ਨੇ ਸਿਸਟਮ ਵੀ ਲਾ ਲਿਆ। preeto ਸਿੰਗਰ ਅੱਜ ਆਪਣੇ ਕੋਲ ਬਹੁਤ ਔਰ ਕਲਾਕਾਰ ਬਹੁਤ, ਔਰ ਕਈ ਬੰਦਿਆਂ ਦੇ ਵਿੱਚ ਮਾ ਵੀ ਕਲਾਕਾਰ ਨਿਕਲੇਗਾ।
ਹਾਂਜੀ, ਅੱਛਾ ਜੀ,
ਹਲੇ ਕਈ ਬੰਦੇ ਜਿਹੜੇ ਬੈਠੇ ਉਹ ਕਹਿ ਰਹੇ ਵੀ ਮਾੜਾ ਜਿਹਾ ਲੱਗ ਲੈਣ ਦੇ, ਭੀੜ ਇਕੱਠੀ ਹੋ ਲੈਣ ਦੇ, ਫੇਰ ਲਾਵਾਂਗੇ।
ਪਹਿਲਾਂ ਮੈਨੂੰ ਗੱਲ ਤੇ ਕਰ ਲੈਂਦੇ ਹਾਂ, ਮੇਰੀ ਗੱਲਾਂ, ਮੈਂ ਪੇਕੇ ਆਈ ਇੱਥੇ, ਮੈਨੂੰ ਗੱਲਾਂ ਤੇ ਕਰ ਲੈਂਦੇ ਪਹਿਲਾਂ ਮੈਨੂੰ।
ਹਾਂ ਹਾਂ, ਆਣ ਦੇ ਆ। ਉਹ ਮੈਂ ਕਿਹਾ ਗੈਸਟਾਂ ਕੇ ਨਾਲ ਲਈ ਦੀ ਨਾਲ ਨਾਲ।
ਅੱਛਾ ਚੱਲ ਫਿਰ ਕਹਿ ਦੇ, ਚੱਲ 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 ਠੀਕ ਆ।
ਹਾਂ, ਇਹ ਵੀ ਜ਼ਰੂਰੀ। ਹਾਂ, ਫੇਰ ਕਿਆ ਕਹਿ ਰਿਹਾ ਘਰ ਵਾਲਾ ਤੇਰਾ?
ਹਾਏ ਹਾਏ, ਮੈਨੂੰ ਤੇ ਘਰ ਵਾਲਾ ਨਹੀਂ ਕਹਿਣ ਡਿਆ, ਮੈਂ ਕਿਹਾ ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਮੈਂ ਨਾ ਇੱਥੇ ਪੇਕੇ ਆਈ ਹੁੰਨੀ।
ਹਾਂ, ਅੱਛਾ, ਇਹ ਬਰੈਂਪਟਨ ਹੈ।
ਸੌਰੀ, ਸਰੀ ਮੇਰੇ ਸਹੁਰੇ ਤੇ ਬਰੈਂਪਟਨ ਮੇਰੇ ਪੇਕੇ।
ਹਾਂ, ਵਾਹ ਜੀ ਵਾਹ, ਕੀ ਬਾਤ ਹੈ, ਇਹ ਤਾਂ ਬਹੁਤ ਵਧੀਆ ਗੱਲ
ਸੱਚੀ ਬਹੁਤ ਸਕੂਨ ਆਉਣ ਡਿਆ ਮੈਨੂੰ ਇੱਥੇ ਆ ਕੇ, ਇੰਨਾ ਮਜ਼ਾ ਆਉਣ ਡਿਆ ਨਾ ਤੇ ਮੈਂ ਦੱਸ ਨਹੀਂ ਸਕਦੀ।
ਹੈ। ਵੈਰੀ ਗੁੱਡ, ਇਹ ਤਾਂ ਹੈ।
ਹਾਂ,
ਫਿਰ ਇਹ ਗਾਣਾ ਥਾਨੇ ਗਾਣਾ ਜਾਂ ਪਹਿਲਾਂ ਕਿਸੇ ਸਿੰਗਰ ਨੂੰ ਲਵਾ ਲਈਏ?
ਚਲੋ ਸਿੰਗਰ ਨੂੰ ਬੁਲਾ ਲਾ।
ਸਿੰਗਰ ਨੂੰ ਬੁਲਾ ਲਈਏ।
ਆ
ਔਰ ਬੇਨਤੀ ਕਰ ਰਿਹਾ ਮੈਂ ਸਿੰਗਰ ਸਾਹਿਬ ਨੂੰ, ਆਪਣੇ ਆਪਣੇ ਟੇਬਲ ਜਿਹੜੀ ਕੁਰਸੀਆਂ ਜਿਹੜੇ ਉੱਥੇ ਆ ਜਾਓ, ਬੈਠੋ ਆਗਾ, ਆਪਾਂ ਪ੍ਰੋਗਰਾਮ ਦਾ ਆਗਾਜ਼ ਕਰਨ ਲੱਗ ਰਹੇ। ਔਰ ਅੱਜ ਜਿੱਥਾ ਕਹਿ ਲਓ ਜੀ ਬਹੁਤ ਸੋਹਣੀਆਂ ਸੋਹਣੀਆਂ ਸ਼ਖਸੀਅਤਾਂ ਸਾਰੇ ਵਿੱਚ ਪਹੁੰਚੀਆਂ। ਵੈਸੇ ਇੱਕ ਗੱਲ ਹੈ preeto, ਦੀਵਾਲੀ ਹੋਵਾ ਮਠਿਆਈਆਂ ਦਾ ਔਰ ਪਟਾਕਿਆਂ ਦਾ ਤਿਉਹਾਰ, ਮੰਨਾ ਜੀ।
ਹੂੰ ਹੂੰ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਬੌਬ ਦੋਸਾਂਝ ਸਾਹਿਬ ਵੀ ਮਾਰੇ ਵਿੱਚ ਪਹੁੰਚੇ। ਦੋਸਾਂਝ ਸਾਹਿਬ, ਹਾਂ ਚੈੱਕ ਕਰੋ ਪਹਿਲਾਂ ਥੰਮ, ਥਾਰੀ ਡਿਊਟੀ ਯੋਹੀ ਬਣਾ। ਇਹ ਬੌਬ ਜੀ ਵਾਸਤਾ ਵੀ ਦੱਬ ਕੇ ਤਾੜੀ ਮਾਰੋ ਜੀ, ਬਹੁਤ ਬੜੀ ਜ਼ਿੰਮੇਵਾਰੀ ਇਨਕੇ ਮੋਢਿਆਂ 'ਤੇ ਪੈਣੇ ਵਾਲੀ ਔਰ ਦਿਨ ਰਾਤ ਮਿਹਨਤ ਕਰ ਰਹੇ ਜੀ, ਬਹੁਤ ਬਹੁਤ ਵਧੀਆ ਲੱਗ ਰਿਹਾ। ਬੈਂਸ ਇਹ ਫੋਟੋ ਕਰਾ ਲਓ, ਇਸਕੇ बेचारे के ਬਣ ਲੈਂਦੇ ਪੈਸੇ ਦੋ।
ਮੇਰਾ ਸੂਟ ਸੋਹਣਾ ਵਾ?
ਹਾਂ ਇਹ ਬਹੁਤ ਸੋਹਣਾ, ਇਹ ਆਨਲਾਈਨ ਲਿਆ ਕੇ ਇਤਰੀ ਲਿਆ ਘਰੇ ਬਣਵਾਇਆ।
ਹੈ ਨਹੀਂ, ਇਹ ਮੇਰੇ ਪੇਕਿਆਂ ਨੇ ਦਿੱਤਾ।
ਇੱਕ ਤਾਂ ਉਹ ਬੁੜੀਆਂ ਅਲਟਰਾਸੇਸ਼ਨ ਜਾਂ ਬਹੁਤ ਕਰਨ ਲੱਗੇ, ਅਲਟਰਾਟ੍ਰੇਸ਼ਨ ਕਿਆ ਹੋਵਾ ਇਹ ਜੋ ਸਿਲਾਈ ਦਾ ਕੰਮ ਕਾ
ਅਲਟਰੇਸ਼ਨ, ਅਲਟਰੇਸ਼ਨ।
ਅਲਟਰੇਸ਼ਨ, ਹਾਂ
ਇਹ ਮੇਰੇ ਪੇਕਿਆਂ ਨੇ ਦਿੱਤਾ। ਮੇਰੇ ਪੇਕੇ ਸੂਟ ਬਹੁਤ ਸੋਹਣਾ ਦਿੰਦੇ। ਮੇਰੇ ਭੈਣ ਭਰਾ ਨੇ ਹਮੇਸ਼ਾ ਫਸਟ ਕਲਾਸ ਸੂਟ ਦੇਣਾ।
ਹਾਂ। ਬੀਬੀਆਂ ਨੂੰ ਆਪਣੇ ਪੇਕਿਆਂ ਵਾਲੇ ਸੂਟ ਪਸੰਦ ਆਵਾਂ, ਸਹੁਰਿਆਂ ਕੇ ਸੂਟ ਘੱਟੇ ਪਸੰਦ ਆਵਾਂ, ਇਹ ਗੱਲ ਪੱਕੀ
ਹੂੰ ਹੂੰ ਨਹੀਂ, ਮੇਰੇ ਭੈਣ ਭਰਾਵਾਂ ਦੇ ਸੂਟ ਬਹੁਤ ਸੋਹਣੇ ਦਿੰਦੇ ਆ, ਬਾਕੀ ਤੇ ਐਵੇਂ ਪੋਚੇ ਜਿਹੇ ਕੀਤੇ ਦਿੰਦੇ ਹਨਾ।
ਜੀ। preeto ਢੋਲੀ ਨੂੰ ਬੁਲਾ ਲੈ ਫਿਰ।
ਹਾਂ ਹਾਂ, ਚੱਲ ਬੁਲਾ ਲਾ ਫਿਰ।
ਲਓ ਜੀ ਸਾਡੇ ਵਿੱਚ ਢੋਲੀ ਸਾਹਿਬ ਪਹੁੰਚ ਗਏ ਜੀ, ਆਇਓ ਜੀ ਆਇਆਂ ਨੂੰ। ਐਕਚੁਅਲੀ ਨਾ ਉਹਨਾਂ ਦੇ ਕਲਾਕਾਰ ਹੀ ਬਹੁਤ ਆ। ਨੱਚ ਲੈ ਨੱਚ ਲੈ, ਆਹਾ ਨਚਾ ਦੇ ਨਚਾ ਦੇ।
ਮੇਰਾ ਗਿੱਧਾ ਨਾ, ਮੇਰਾ ਗਿੱਧਾ ਨਾ ਬੜਾ ਮਸ਼ਹੂਰ ਆ।
ਹੈਲੋ।
ਮੇਰਾ ਗਿੱਧਾ ਬਹੁਤ ਮਸ਼ਹੂਰ ਆ। ਮੈਂ ਕਿਹਾ ਮੈਂ ਇੱਕ ਵਾਰੀ ਦਿਖਾ ਦਾਂ ਕਿ preeto ਵਰਗਾ ਨਹੀਂ ਕਿਸੇ ਨੇ ਨੱਚਣਾ।
ਬਸ ਹੁਣ ਤੁਹਾਡਾ ਗਿੱਧਾ ਹੀ ਤੁਹਾਡਾ ਗਿੱਧਾ ਹੀ ਪਵਾਉਣਾ ਹੁਣ।
ਅੱਛਾ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ, ਆਏ ਹੋਏ ਸਾਡੇ ਮਹਿਮਾਨ ਕਲਾਕਾਰਾਂ ਨੂੰ ਤੇ ਸਾਰੇ ਸਪਾਂਸਰਸ ਨੂੰ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹਾਂਜੀ, ਸਭ ਤੋਂ ਪਹਿਲਾਂ ਸਟਾਰਟਿੰਗ ਕਰਨ ਲੱਗਿਆ ਜੀ ਬਾਬਾ ਜੀ ਦੇ ਨਾਂ ਤੋਂ। ਆਮੀ ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ, ਆਮੀ ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਨੀ ਉਹ ਕੌਣ ਖੜਾ ਨੀ ਮਜਾਜ ਬੜਾ, ਨੀ ਉਹ ਕੌਣ ਖੜਾ ਨੀ ਮਜਾਜ ਬੜਾ, ਨੀ ਆਜਾ ਸੌਣ ਦੇ ਸ਼ਰਾਟੇ ਵਾਂਗ ਚੱਕ ਲੈ ਕੜਾ, ਨੀ ਆਜਾ ਸੌਣ ਦੇ ਸ਼ਰਾਟੇ ਵਾਂਗ ਚੱਕ ਲੈ ਕੜਾ, ਨੀ ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਬਈ ਲੋਕ ਘਰਾਂ ਤੋਂ ਚੱਲ ਕੇ ਆਉਣਗੇ, ਲੋਕ ਘਰਾਂ ਤੋਂ ਚੱਲ ਕੇ ਆਉਣਗੇ, ਭਰ ਜਾਊ ਚਾਰ ਚਫੇਰਾ, ਵੇ ਤੈਨੂੰ ਧੁੱਪ ਲੱਗਦੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਕਿ ਹੁਣ ਟ੍ਰੈਂਡ ਬਦਲ ਲਈਏ ਭਈ ਸੱਸ ਕੁੱਟਣੀ ਸੰਦੂਕਾਂ ਓਹਲੇ। ਹੁਣ ਸੱਸਾਂ ਨੂੰ ਆਪਾਂ ਸੰਦੂਕਾਂ ਓਹਲੇ ਨਾ ਕੁੱਟਿਆ ਕਰੀਏ, ਕਿਉਂਕਿ ਉਹਨਾਂ ਨੇ ਬੱਚੇ ਸਾਂਭਣੇ ਹੁੰਦੇ ਵਿਚਾਰੀਆਂ ਨੇ, ਤੇ ਉਹਨਾਂ ਦੀ ਸਿਫਤ ਕਰਨੀ ਚਾਹੀਦੀ ਆ। ਤੇ ਮੈਂ ਇੱਕ ਬੋਲੀ ਪਾਉਣੀ ਜੀ ਸੱਸ ਦੇ ਉੱਤੇ।
ਬੱਲੇ ਬੱਲੇ ਪਈ ਸੱਸਾਂ ਨੂੰ ਨਾ ਨਿੰਦੋ ਕੁੜੀਓ, ਬੱਲੇ ਬੱਲੇ ਪਈ ਸੱਸਾਂ ਨੂੰ ਨਾ ਨਿੰਦੋ ਕੁੜੀਓ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ ਪਈ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਪਈ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਪਈ, ਨਾਲੇ ਸੱਸਾਂ ਪੁੱਤ ਦਿੰਦੀਆਂ। ਸੱਸ ਮੇਰੇ ਦੇ ਮਹਿਲਾਂ ਵਰਗੀ, ਸੱਸ ਮੇਰੇ ਦੇ ਮਹਿਲਾਂ ਵਰਗੀ, ਹੈ ਨਹੀਂ ਜੱਗ ਤੋਂ ਉੱਚੀ ਥਾਂ। ਨੀ ਮੈਂ ਸੱਸ ਰੱਖਣੀ, ਰੱਖਣੀ ਬਣਾ ਕੇ ਮਾਂ, ਨੀ ਮੈਂ ਸੱਸ ਰੱਖਣੀ, ਰੱਖਣੀ ਬਣਾ ਕੇ ਮਾਂ, ਨੀ ਮੈਂ ਸੱਸ ਰੱਖਣੀ।
ਹਾਂ, ਬਹੁਤ ਵਧੀਆ ਬੋਲੀ ਤੁਹਾਡੀ, ਹੈ ਨਾ, ਬਹੁਤ ਸੋਹਣੀ ਆ। ਤੇ ਮੈਂ ਹਾਏ ਕਿਹੜੀ ਗੱਲ ਕਰਨ ਡਈ ਸੀ, ਮੇਰੀ ਤਾਂ ਗੱਲ ਵਿੱਚੇ ਹੀ ਰਹਿਣ ਦਿੱਤੀ ਆ ਉਹਨੇ। ਆਹ ਸੂਟਾਂ ਦੀ ਗੱਲ ਕਰਨ ਡਈ ਸੀ ਮੈਂ। ਆਹੋ ਸੂਟ, ਆਹ ਜਿਹੜਾ ਸੂਟ ਮੈਂ ਕਿਹਾ ਮੇਰੇ ਪੇਕਿਆਂ ਨੇ ਲਿਆ ਕੇ ਦਿੱਤਾ, ਹੈ ਨਾ। ਸਾਰਿਆਂ ਦੇ ਸੂਟ ਤੇ ਉੱਦਾਂ ਚੱਲ ਸਹੁਰੇ ਵੀ ਮਾੜਾ ਨਹੀਂ ਦਿੰਦੇ, ਪਰ ਪੇਕਿਆਂ ਦਾ ਸੂਟ ਮੇਰੇ ਉਹ ਹਮੇਸ਼ਾ ਚੱਜ ਦੀ ਚੀਜ਼ ਹੀ ਦਿੰਦੇ ਆ। ਪਤਾ ਮੈਂ ਦੱਸਾਂ, ਕਈ ਤਾਂ ਸੱਚੀ ਚੀਜ਼ ਦਿੰਦੇ ਆ, ਪੋਚਾ ਜਿਹਾ ਕੀਤਾ, ਚੀਜ਼ ਦਵੋ ਵਧੀਆ ਦਓ, ਨਹੀਂ ਤਾਂ ਰਹਿਣ ਦਿਓ। ਹੈਂ, ਕਈ ਤਾਂ ਵੇਖ ਮੈਂ ਵੇਖੇ ਆ ਸੂਟ ਦਿੰਦੇ ਆ ਤੇ ਉਹ ਨਾ ਉਹ ਇੱਦਾਂ ਐ ਉਹਨੇ ਉਹਨੂੰ ਵਿਆਹ 'ਤੇ ਤੋਰਨ ਜੋਗੇ ਹੁੰਦੇ, ਉਹਨੂੰ ਦਿੱਤਾ, ਉਹਨੂੰ ਦਿੱਤਾ, ਉਹਨੇ ਗਾਂਹ ਦੀ ਗਾਂਹ, ਫਿਰ ਮੁੜ ਘੁੜ ਕੇ ਮੁੜ ਘੁੜ ਕੇ ਮੇਰੇ ਵਰਗੀ ਕੋਈ ਆ ਜਾਂਦਾ, ਉਹਨੂੰ ਮੈਂ ਕਹਿੰਦੀ ਨਹੀਂ ਟਰੰਕੋ ਟਰੰਕੀ ਸੂਟ, ਟਰੰਕੋ ਟਰੰਕੀ ਸੂਟ ਜਿਹੜੇ ਟਰੰਕਾਂ 'ਚ ਹੀ ਰਹਿ ਜਾਂਦੇ। ਜਾਂ ਮੈਂ ਅੰਗਰੇਜ਼ੀ
thank you ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਜਿੱਥੇ ਸਾਡੇ ਵਿੱਚ ਹਰਕੀਰਤ ਸਿੰਘ ਜੀ ਡਿਪਟੀ ਮੇਅਰ ਸਾਹਿਬ ਸਾਡੇ ਵਿੱਚ ਪਹੁੰਚੇ ਹੈ ਤੇ ਅਮਰਜੋਤ ਸੰਧੂ ਸਾਹਿਬ MPP West ਤੋਂ ਸਾਡੇ ਵਿੱਚ ਪਹੁੰਚੇ ਆ ਜੀ। ਸੋ ਸੰਧੂ ਸਾਹਿਬ ਨੂੰ ਜਲਦੀ ਹੈ ਥੋੜ੍ਹੀ ਜਿਹੀ, ਇਸ ਕਰਕੇ ਬੇਨਤੀ ਚਾਹਾਂਗੇ ਅਸੀਂ। ਸੰਧੂ ਸਾਹਿਬ welcome ਤੁਹਾਡਾ। ਸੰਧੂ ਸਾਹਿਬ ਵਾਸਤੇ ਤਾੜੀ ਪਾ ਦਿਓ ਜੀ। ਬਹੁਤ ਜਿੱਥੇ ਮਿਹਨਤੀ ਆ ਜੀ, ਜਿੱਥੇ ਅਸੀਂ ਛੋਟਾ ਜਿਹਾ ਸੱਦਾ ਦਿੰਦੇ ਹਾਂ ਸਾਡੇ ਵਿੱਚ ਪਹੁੰਚਦੇ ਜੀ। ਸੋ ਸੰਧੂ ਸਾਹਿਬ ਨੂੰ ਜਿੱਥੇ ਮੇਅਰ ਸਾਹਿਬ ਤੁਹਾਨੂੰ ਵੀ ਬੁਲਾਉਂਦੇ ਹਾਂ। ਨਹੀਂ ਨਹੀਂ, ਆਏ ਨਹੀਂ ਜੀ, ਨਹੀਂ, ਸਤਪਾਲ ਜੌਹਲ ਸਾਹਿਬ ਨੂੰ ਤਾਂ ਬਿਠਾਉਣਾ ਹਾਲੇ, ਅਸੀਂ ਟਰਸਟੀ ਹਾਂ ਹਾਲੇ, ਬਹੁਤ ਭਾਜੀ ਵੀ ਹੈਗੇ ਆ, ਖੋਸਾ ਸਾਹਿਬ ਵੀ ਹੈਗੇ ਆ, ਪੱਤਰਕਾਰ ਸਾਹਿਬ ਵੀ ਹੈਗੇ ਆ। ਸੋ ਜੀ ਮੈਂ ਮੈਨੇਜਮੈਂਟ ਨੂੰ ਚਾਹਾਂਗਾ ਕਿ ਆਜੋ ਜੀ, ਖਾਸ ਕਰਕੇ ਅਮਨ ਜੀ ਨੂੰ ਤੇ ਗਗਨ ਜੀ ਨੂੰ। ਜੀ ਸੰਧੂ ਸਾਹਿਬ।
Thank you ਭਾਜੀ, ਬਹੁਤ ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਜੀ, ਤੇ ਅਮਨ ਜੀ ਤੇ ਗਗਨ ਜੀ ਨੂੰ ਬਹੁਤ-ਬਹੁਤ ਵਧਾਈਆਂ ਤੇ ਕੰਗ੍ਰੈਚੁਲੇਸ਼ਨਸ ਕਿ ਜਿਹੜੇ ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜੀ। ਬੜੇ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਆ ਤੇ ਹਮੇਸ਼ਾ ਇਹਨਾਂ ਦੀ ਕੋਈ ਨਾ ਕੋਈ, ਮੈਂ ਜਦੋਂ ਵੀ ਵੇਖਦਾ ਕਿ ਕੋਈ ਨਾ ਕੋਈ ਇਹਨਾਂ ਦਾ ਇਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਕਿ ਜਿਹੜਾ ਆਪਣੇ ਕਲਚਰ ਨੂੰ ਆਪਾਂ ਪ੍ਰਮੋਟ ਕਰੀਏ।
ਕਿਉਂਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਆਪਾਂ ਚਾਹੇ ਇੰਡੀਆ ਤੋਂ ਇੱਥੇ ਸੱਤ ਸਮੁੰਦਰ ਪਾਰ ਆ ਕੇ ਬੈਠੇ ਹਾਂ, ਲੇਕਿਨ ਆਪਾਂ ਆਪਣੇ ਕਲਚਰ ਦੇ ਨਾਲ, ਆਪਣੀਆਂ ਰੂਟਸ ਦੇ ਨਾਲ ਅਟੈਚਡ ਆ। ਤੇ ਅੱਜ ਤੇ ਪੰਜਾਬ ਪੁਲਿਸ ਵੀ ਸਾਡੇ ਨਾਲ ਸੱਤ ਸਮੁੰਦਰੋਂ ਆਈ ਆ ਜੀ। ਪਰਮਜੀਤ ਭਾਜੀ, ਬਹੁਤ ਵਧੀਆ ਤੁਸੀਂ ਪਰਫਾਰਮੈਂਸ ਕਰ ਰਹੇ ਆ ਜੀ। ਸੋ ਬਹੁਤ ਵਧੀਆ ਲੱਗ ਰਿਹਾ ਤੁਸੀਂ ਆਪਣੇ ਬੱਚੇ ਸਾਰੇ ਨਾਲ ਇੱਥੇ ਲੈ ਕੇ ਆ ਰਹੇ ਆ, ਕਿਉਂਕਿ ਬੱਚਿਆਂ ਲਈ, ਆਪਣੇ ਲਈ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਆਪਾਂ ਆਪਣੇ ਰੂਟਸ ਦੇ ਨਾਲ, ਆਪਣੇ ਕਲਚਰ ਨਾਲ ਜੋੜੀਏ। ਹਾਂਜੀ, ਐਂਡ ਖੋਸਾ ਭਾਜੀ ਹੋਣੀ ਵੀ ਬੈਠੇ ਆ ਜੀ, ਮਹਿਫਲ ਮੀਡੀਆ ਤੇ ਆਰਕੇ ਐਂਟਰਟੇਨਮੈਂਟ ਦੀ ਟੀਮ ਸਾਰੀ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਇਹਨਾਂ ਦਾ ਕਮਿਊਨਿਟੀ 'ਚ ਨਾਮ ਆ ਜੀ। ਹਮੇਸ਼ਾ ਜਿੱਦਾਂ ਮੈਂ ਕਿਹਾ ਕਿ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਆ। ਤੇ ਆਪਾਂ ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ। ਮੈਨੂੰ ਲੱਗਦਾ ਦੀਵਾਲੀ ਵੀ ਜਿਹੜੀ ਆਪਣੇ ਲਈ ਇੱਕ ਫੈਸਟੀਵਲ ਹੈਗਾ ਜਿਹੜਾ ਬਹੁਤ ਹੀ ਗ੍ਰੇਟ ਸਿਗਨੀਫੀਕੈਂਸ ਜਿਹੜਾ ਮੈਂ ਕਹੂੰਗਾ, not only ਆਪਣੀ ਇੰਡੋ ਕੈਨੇਡੀਅਨ ਕਮਿਊਨਿਟੀ ਦੇ ਲਈ, ਬਲਕਿ ਪੀਪਲ ਫਾਰ ਆਲ ਬੈਕਗਰਾਉਂਡਸ, ਜਿਹੜੇ ਵੀ ਸਾਰੇ ਇਕੱਠੇ ਹੋ ਕੇ ਆਪਾਂ ਸੈਲੀਬ੍ਰੇਟ ਕਰਦੇ ਹਾਂ ਲਾਈਟ, ਹੋਪ ਤੇ victory of the light over darkness. ਸੋ ਇਹ ਜਿਹੜਾ ਫੈਸਟੀਵਲ ਹੈਗਾ ਜੀ, celebration of the values that unites us, values like hope, kindness ਤੇ ਜਿਹੜੀ ਆਪਣੀ ਕਮਿਊਨਿਟੀ ਦੀ ਸਟਰੈਂਥ ਹੈਗੀ ਆ। ਤੇ ਹਮੇਸ਼ਾ ਹੀ ਆਪਾਂ ਜਿੱਦਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਹੇਟ ਤੇ ਟੈਨਸ਼ਨ ਹੈਗੀ ਆ, ਇਹ ਇਦਾਂ ਦੇ ਜਿਹੜੇ ਫੈਸਟੀਵਲ ਹੈਗੇ ਆ, ਆਪਣੇ ਕਮਿਊਨਿਟੀਜ਼ ਦੇ ਵਿੱਚ ਜਿਹੜੀ ਫਰੈਂਡਸ਼ਿਪ ਸਪਰੈਡ ਕਰਦੇ ਆ ਤੇ ਕਮਿਊਨਿਟੀਜ਼ ਨੂੰ ਇਕੱਠੇ ਕਰਦੇ ਆ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਆਪਾਂ ਕਮਿਊਨਿਟੀਜ਼ ਨੂੰ ਇਕੱਠੇ ਕਰਕੇ ਜਿਹੜੇ ਇੰਪੋਰਟੈਂਟ ਦਿਨ ਆਪਣੇ ਹੈਗੇ ਆ ਜੀ, ਉਹਨਾਂ ਨੂੰ ਸੈਲੀਬ੍ਰੇਟ ਕਰੀਏ। ਸੋ ਬਹੁਤ ਬਹੁਤ ਤੁਹਾਨੂੰ ਵਧਾਈਆਂ ਜੀ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਆਪਣੇ ਕਲਚਰ ਨੂੰ ਜਿਹੜਾ ਪ੍ਰਮੋਟ ਕਰਦੇ ਰਹੋਗੇ। ਬੈਸਟ ਵਿਸ਼ਿਜ਼ ਤੁਹਾਨੂੰ। ਤੇ ਮੈਂ ਨਾਲ ਦੀ ਨਾਲ ਗਵਰਨਮੈਂਟ ਆਫ ਅੰਟਾਰੀਓ ਵੱਲੋਂ ਸਰਟੀਫਿਕੇਟ ਆਫ ਅਪਰੀਸ਼ੀਏਸ਼ਨ ਲੈ ਕੇ ਆਇਆ, ਜਿਹੜਾ ਮੈਂ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੂੰ ਜੀ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਰਮਨ ਖੋਸਾ ਭੈਣ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਨਾਲ ਇਹਨਾਂ ਦੇ ਆਰਗੇਨਾਈਜ਼ ਕੀਤਾ ਜੀ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਹੈਪੀ ਦੀਵਾਲੀ ਸਾਰਿਆਂ ਨੂੰ ਜੀ। Thank you.
ਸੋ ਇੱਕ ਤਾੜੀ ਹੋ ਜਾਏ ਜੀ ਦੱਬ ਕੇ ਜੀ ਪਲੀਜ਼। ਨਹੀਂ, ਕੈਨੇਡਾ ਨਹੀਂ, ਕੈਨੇਡਾ ਪੰਜਾਬ 'ਚ ਆ ਗਿਆ ਜੀ।
ਅੱਛਾ,
ਸਾਰੇ ਪੰਜਾਬੀ, ਸਾਰੇ ਆਪਣੇ। ਦੀਵਾਲੀ, ਦੁਸਹਿਰਾ, ਇਹ ਤੋਂ ਰਾਵਣ ਵੀ ਸੱਤ ਸੱਤ ਪਤਾ ਨਹੀਂ ਕਿਤਨਾ ਮੈਂ ਬਹੁਤ ਬੜਾ ਖੁਸ਼ ਹੈ ਸਾਹਿਬ ਐਤਕੀ ਤੋਂ ਰਾਵਣ ਨੂੰ ਵੀ ਚਾਰ ਰੱਸੀਆਂ ਪਾਈਆਂ ਦੀਆਂ, ਇੱਧਰ ਨੂੰ ਵੀ ਦੌੜਨਾ ਜਾਵੇ ਨਾ ਉੱਧਰ ਨੂੰ ਦੌੜੇ, ਸਾਰਾ ਕੁਝ ਇਹ ਪੂਰਾ ਹੋਣ ਲੱਗ ਗਿਆ।
ਤੂੰ ਸਿਟੀ
ਇਹ ਬਰੈਂਪਟਨ, ਕੈਨੇਡਾ ਕੀ ਖੂਬਸੂਰਤੀ ਬਰੈਂਪਟਨ, ਇਹ ਓਨਟਾਰੀਓ ਪ੍ਰੋਵਿੰਸ ਸਭ ਤੋਂ ਘੈਂਟ।
ਬਰੈਂਪਟਨ। ਸਹੀ ਗੱਲ, ਸਹੀ ਗੱਲ। ਮੈਨੂੰ ਲੱਗਦਾ ਸਾਰਿਆਂ ਨੂੰ ਸਿਟੀਜ਼ਨ ਆ। ਤੂੰ ਵੀ ਸਿਟੀਜ਼ਨ ਆ ਇੱਥੋਂ ਦਾ?
ਸਿਟੀਜ਼ਨ ਆ?
ਹਾਂ।
ਨਹੀਂ, ਮੈਂ ਨਹੀਂ ਹੈਗਾ ਸਿਟੀਜ਼ਨ।
ਵੇਖ, ਮੈਂ ਪਤਾ ਮੈਨੂੰ ਕੀ ਲੱਗਣ ਡਿਆ, ਮੇਰੇ ਜਿਹੜੇ ਪਿੰਡ ਦੇ ਨਹੀਂ ਸੀਗੇ ਬੰਦੇ, ਕੁੱਦਾ ਹੈ, ਭੋਲੂ ਤੇ ਇੱਕ ਸ਼ਾਵਾਂ ਦਾ ਮੁੰਡਾ, ਮੈਂ ਕਹਿੰਦੀ ਸਾਰੇ ਹੀ ਕੈਨੇਡਾ ਆ ਗਏ ਆ।
ਹਾਂ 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 ਹਾਂ,
ਹੁਣ ਤੇ ਲੱਗਦਾ ਹੀ ਨਹੀਂ ਕਿ ਕੈਨੇਡਾ ਕੈਨੇਡਾ ਵਾ। ਲੱਗਦਾ ਤੈਨੂੰ?
ਇਹ ਪਿੱਛੇ ਤੋਂ ਹੀ ਬਿਹਾਰੀ ਰਹਿ ਗਏ, ਬਿਹਾਰ ਵਾਲੇ।
ਬਿਹਾਰ ਵਾਲੇ ਉੱਥੇ ਰਹਿ ਗਏ।
ਹਾਂ
ਹੁਣ ਆਪਾਂ ਨੂੰ ਉੱਥੇ ਲੱਭਣਾ ਪਿਆ ਕਰਨਾ ਪੰਜਾਬੀ ਕੋਈ ਹੈ।
ਹਾਂ,
ਇੱਥੇ ਗੋਰੇ ਲੱਭਣੇ ਪਿਆ ਕਰਨੇ।
ਇਹ ਭਗਵੰਤ ਮਾਨ ਕਹਿ ਰਹਾ ਥਾ, ਕਹਿ ਰਹਾ ਵੀ ਗੋਰੇ ਆਏ ਕਰੇਂਗੇ ਪੰਜਾਬ ਕੀ, ਹਮਾਰੇ ਮੁੰਡੇ ਆਈਲੈਟਸ ਕਰਕੇ ਪੰਜਾਬੀ ਇੰਡੀਆ ਜਾਇਆ ਕਰੇਂਗੇ ਸਾਰੇ।
ਹਾਂ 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 ਹਾਂ, ਹੋਣਾ ਤਾਂ ਹਾਂ।
ਲਓ ਜੀ, ਕਲਾਕਾਰ ਨੂੰ ਬੁਲਾਈਏ ਫਿਰ preeto ਆਪਾਂ।
ਚੱਲ ਫਿਰ ਬੁਲਾ, ਜਲਦੀ ਕਰ।
ਸੋ ਬੇਨਤੀ ਕਰਾਂਗਾ ਜੀ ਉਸ ਖੂਬਸੂਰਤ ਆਵਾਜ਼ ਨੂੰ, ਉਸ ਡਿਊਟ ਜੋੜੀ ਨੂੰ ਜਿਸ ਨੂੰ ਆਪਾਂ ਸਾਰਿਆਂ ਨੇ ਅੱਜ ਇੱਥੇ ਸੁਣਨਾ ਹੈ, ਖਾਸ ਕਰਕੇ ਇਸ ਮੇਲੇ ਦੀ ਸ਼ਾਨ ਦੇ ਵਿੱਚ ਜਿੱਥੇ ਆਪਾਂ ਸਾਰੇ ਇਕੱਠੇ ਹੋਏ ਹਾਂ। ਸੋ ਸਾਰੇ ਅੱਜ ਸੈਲੀਬ੍ਰੇਟ ਕਰਨ ਵਾਸਤੇ ਸਾਰੇ ਪਰਿਵਾਰ ਦੇ ਨਾਲ ਇੱਥੇ ਇਕੱਤਰ ਹੋਏ ਹਾਂ। ਸਾਰਿਆਂ ਦਾ ਇੱਕ ਵਾਰ ਫੇਰ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਤੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆਏ ਆ, ਇੱਕ ਵਾਰ ਫੇਰ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੀਮਤੀ ਸਮਾਂ ਕੱਢ ਕੇ ਆਏ ਆ, ਬਸ ਥੋੜ੍ਹਾ ਜਿਹਾ ਟਾਈਮ ਲੈਣਾ ਮੇਅਰ ਸਾਹਿਬ, ਕਿਉਂਕਿ ਕਲਾਕਾਰ ਕਹਿੰਦਾ ਸੀ, ਉਹ ਕਹਿ ਰਿਹਾ ਜਦੋਂ ਡਿਪਟੀ ਮੇਅਰ ਆਇਆ ਉਦੋਂ ਲਵਾਇਓ ਮੈਨੂੰ। ਮੈਂ ਕਿਹਾ ਕੋਈ ਗੱਲ ਨਹੀਂ ਜੀ। ਬਿਲਕੁਲ ਜੀ, ਰਾਜ ਧਨੌਲਾ ਤੇ ਰਮਨ।